ਬਾਈ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਅਸੀਂ ਪਹੁੰਚ ਚੁੱਕੇ ਹਾਂ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ ਬਾਈ ਦੀ ਸਮਾਧ ਯਾਰ। ਯਾਦਗਾਰ ਦੇ ਗੇਟ ਅੰਦਰ ਬੈਗ ਜਾਂ ਕੋਈ ਵੀ ਹੋਰ ਸਮਾਨ ਲੈ ਕੇ ਜਾਣਾ ਸਖਤ ਮਨ੍ਹਾ ਹੈ। ਦੁਕਾਨ ਲੱਗੀ ਆ। ਉਹ ਚੀਜ਼ ਕੀ ਹੈ ਸਬਜ਼ੀ ਭਗਵਾਨ ਨਾਲ ਲਿਖਿਆ ਵਾ ਹੈ ਕਾਵੜੀਏ। ਹਾਂ, ਰੱਖ ਕੇ ਗਏ ਸਿੱਧੂ ਮੂਸੇਵਾਲੇ ਬਾਈ ਦੀ ਫੋਟੋ ਲਾ ਕੇ। ਆ ਸੀ ਬਾਈ ਸਮਾਧ ਬਾਈ ਸਿੱਧੂ ਮੂਸੇਵਾਲੇ ਦੀ, ਬਣੀ ਜਾ ਰਹੀ ਹੈ, ਕੰਮ ਚੱਲੀ ਜਾਂਦਾ ਇਹਦਾ, ਹਾਲੇ ਪੱਥਰ ਪੁੱਥਰ ਲੱਗੀ ਜਾਂਦਾ ਵਾ। ਆਹ ਦੇਖ ਲਓ ਧਿਆਨ ਨਾਲ। ਹਾਂ ਵੀ ਦਰਸ਼ਕੋ, ਮੂਸੇ ਪਿੰਡ ਬਾਈ ਦੀ ਸਮਾਧ ਤੇ ਹਨਾ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ ਇੱਥੇ, ਤੇ ਇੱਕ ਦੁਕਾਨ ਤੇ ਅਸੀਂ ਖੜੇ ਆ ਜਿੱਥੇ ਬਾਈ ਦੀਆਂ ਫੋਟੋਆਂ ਬਹੁਤ ਸੋਹਣੀਆਂ ਲਿਆ ਕੇ ਬਾਪੂ ਨੇ ਰੱਖੀਆਂ ਵਾ, ਤੇ ਤੁਹਾਨੂੰ ਉਹਨਾਂ ਵੱਲੋਂ ਦੋ ਚਾਰ ਸ਼ਬਦ ਵੀ ਤੁਹਾਨੂੰ ਸੁਣਾਵਾਂਗੇ। ਤੇ ਬਾਪੂ ਹੁਣੀ ਕਹਿੰਦੇ ਬਹੁਤ ਵਧੀਆ ਇਨਸਾਨ ਸੀਗਾ, ਤੇ ਬਾਕੀ ਤੁਸੀਂ ਮੂੰਹੋਂ ਸੁਣ ਲਓ ਬਈ ਆਪਦਾ, ਤੁਹਾਨੂੰ ਦਿਖਾਉਂਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਬਾਪੂ ਜੀ, ਸਿੱਧੂ ਮੂਸੇਵਾਲੇ ਬਾਈ ਦਾ ਸੁਭਾਅ ਕਿਵੇਂ ਸੀਗਾ?
ਉਹਦਾ ਸੁਭਾਅ ਬਹੁਤ ਚੰਗਾ ਸੀ, ਬਹੁਤ ਵਧੀਆ ਇਨਸਾਨ ਸੀ, ਮਿਲਣਸਾਰ ਬੰਦਾ ਸੀ, ਹਰ ਇੱਕ ਬੰਦੇ ਨੂੰ ਮਿਲਦਾ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ।
ਜਦੋਂ ਉਹ ਖੇਤੋਂ ਟਰੈਕਟਰ ਤੋਂ ਮਿੱਟੀ ਮੁੱਟੀ ਚੱਕਦਾ ਸੀ ਨਾ, ਜੇ ਤੁਸੀਂ ਹੱਥ ਦਿੱਤਾ, ਕਿਸੇ ਬੱਚੇ ਨੇ ਹੱਥ ਦਿੱਤਾ, ਜਿਹਨੇ ਮਰਜ਼ੀ ਤਾਂ ਬਾਈ ਫੋਟੋ ਖਿਚਾਉਣੀ ਹੈ, ਉੱਤਰ ਕੇ ਉਹਦੀ ਫੋਟੋ ਖਿਚਾਉਂਦਾ ਸੀ।
ਹਾਂਜੀ ਹਾਂਜੀ। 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 ਠੀਕ ਹੈ ਜੀ।
ਹਰ ਇੱਕ ਬੰਦੇ ਨੂੰ ਮਿਲਣਸਾਰ ਬੰਦਾ ਸੀ।
ਹਾਂਜੀ।
ਉਹਦੇ ਵਰਗਾ ਵਧੀਆ ਇਨਸਾਨ ਬਣਨਾ ਬਹੁਤ ਆਉਣਾ ਨਹੀਂ ਮੁੜ ਕੇ, ਨਾ ਅੱਜ ਤੱਕ ਕੋਈ ਆਇਆ ਨਾ ਆਉਣਾ।
ਵੀ ਦੁਨੀਆ ਤੇ ਆਉਣਾ ਨਹੀਂ ਬੰਦਾ ਉਹਦੇ ਵਰਗਾ। ਹਾਂਜੀ, ਨਾ ਆਉਣਾ।
ਉਹ ਸੱਚ ਗਾਉਂਦਾ ਸੀ, ਸੱਚ ਗਾ ਗਿਆ।
ਤੇ ਹਾਂਜੀ, ਤੁਹਾਡਾ ਪਿੰਡ ਬਾਪੂ ਆਹੀ ਹੈ ਜੀ?
ਨਾ, ਮੇਰਾ ਪਿੰਡ ਗਾਗੋਵਾਲ ਹੈ।
ਗਾਗੋਵਾਲ ਨਾਲ ਹੀ ਰਹਿ ਜਾਂਦਾ ਹੋਊਗਾ।
ਨਾਲ ਹੀ ਰਹਿੰਦਾ ਗਾਗੋ।
ਤੇ ਬਈ ਆਪਾਂ ਸੁਣ
ਮੇਰੇ ਪਿੰਡ ਹੀ ਉਹਦੀ ਬਾਈ ਦੀ ਜ਼ਮੀਨ ਸੀ ਜਿਹੜੀ ਪਹਿਲਾਂ ਨਿੱਜੀ ਜ਼ਮੀਨ ਸੀ ਨਾ, ਮੇਰੇ ਪਿੰਡ ਹੀ ਜ਼ਮੀਨ ਸੀ ਉਹਦੀ।
ਲੈ ਬਈ।
ਉੱਥੇ ਹੀ ਉਹਨੇ ਤਾਂਹੀਓ ਟਿੱਬਿਆਂ ਦਾ ਪੁੱਤ ਕਿਹਾ।
ਹਾਂਜੀ ਹਾਂਜੀ ਹਾਂਜੀ।
7 ਕਿੱਲੇ ਬੜਾ ਉੱਚਾ ਟਿੱਬਾ ਸੀ ਉਹਦਾ, ਜਿਹੜਾ ਉਹਨੇ ਹਾਂ ਕੈਂਪਰੀ ਪਾ ਕੇ ਜਿਹੜਾ ਉਹਨੇ ਆਪਦੇ ਟਰੈਕਟਰਾਂ ਨਾਲ ਆਪ ਖੁਦ ਚੱਕਿਆ।
ਹਾਂਜੀ, ਟਿੱਬ ਉੱਥੇ। ਠੀਕ ਹੈ। ਹਾਂਜੀ ਹਾਂਜੀ।
ਬਹੁਤ ਜ਼ਿਆਦਾ ਹਾਰਡ ਮਿਹਨਤ ਕਰਦਾ ਸੀ ਉਹ, ਖੇਤੀ ਨੂੰ ਇੰਨਾ ਪਿਆਰ ਕਰਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਰਹੇ ਰੱਬ ਦਾ ਨਾਮ, ਮੈਂ ਤੁਹਾਨੂੰ ਦੱਸਾਂ।
ਤੇ ਬਾਕੀ ਲੋਕ ਆ ਨਾ, ਆਪਾਂ ਕੋਈ ਗੀਤ ਗੂਤ ਇੱਕ ਅੱਧਾ ਬੰਦੇ ਦਾ ਚੱਲ ਜਾਂਦਾ ਹਨਾ, ਤੇ ਲੋਕ ਆਪਦਾ ਚੰਡੀਗੜ੍ਹ ਰਹਿਣ ਲੱਗ ਜਾਂਦੇ, ਪੈਰ ਛੱਡ ਜਾਂਦੇ ਆ।
ਹਾਂ ਹਾਂ, ਮੈਂ ਕਿਹਾ ਚੰਡੀਗੜ੍ਹ ਕੀ ਰਹਿਣ ਲੱਗ ਜਾਂਦੇ ਨੇ, ਕੈਨੇਡਾ 'ਚ ਪੜ੍ਹ ਕੇ ਆਏ ਸੀ, ਕੈਨੇਡਾ 'ਚ ਰਹਿ ਸਕਦਾ ਸੀ, ਕਿਤੇ ਮਰਜ਼ੀ ਰਹਿ ਸਕਦਾ ਸੀ।
ਕੈਨੇਡਾ 'ਚ ਰਹਿ ਸਕਦਾ। ਹਾਂਜੀ ਹਾਂਜੀ।
ਐਡਾ ਸੈਲੀਬ੍ਰੇਟ ਬੰਦਾ ਸੀ, ਪਰ ਉਹਨੇ ਤਰਜੀਹ ਆਪਦੇ ਪਿੰਡ ਨੂੰ ਦਿੱਤੀ।
ਹੂੰ ਹੂੰ।
ਉਹ ਆਪਦੇ ਪਿੰਡ 'ਚ ਹੀ ਰਹਿਣਾ ਚਾਹੁੰਦਾ ਸੀ, ਖੇਤੀ ਨਾਲ ਜੁੜਿਆ ਹੋਇਆ ਬੰਦਾ ਸੀ।
ਕਹਿੰਦੇ ਉਹ ਦੇਸਾਂ ਵਿੱਚ ਵੀ ਨਾਂ ਚਲਾਤਾ ਸੀਗਾ ਬੰਦੇ ਨੇ, ਤੇ ਕਹਿੰਦੇ ਜਿੱਥੇ ਕਹਿੰਦੇ ਬੰਦਾ ਵੱਢ ਕੇ ਖਾ ਜਾਂਦੇ ਸੀਗੇ, ਤੇ ਹੁਣ ਪੱਗ ਤੋਂ ਦੇਖ ਕੇ ਕਹਿੰਦੇ ਸਿੱਧੂ ਮੂਸੇ ਵਾਲਾ, ਕਹਿੰਦੇ ਸਿੱਧੂ ਉਹਨਾਂ ਦੇ ਉਹ ਚੀਜ਼ ਆ।
ਹਾਂ, ਮੈਂ ਤੁਹਾਨੂੰ ਦੱਸਦਾ, ਜਿਹੜੇ ਬਾਹਰਲੇ ਦੇਸ਼ ਦੇ ਲੋਕ ਆਉਂਦੇ ਨਾ ਸਾਡੇ ਕੋਲ ਇੱਥੇ ਮੱਥਾ ਟੇਕਣ ਆਉਂਦੇ ਨੇ ਬਾਈ ਦੀ ਸਮਾਧ ਤੇ, ਦੇਖਣ ਆਉਂਦੇ ਨੇ, ਹੋਰ ਦੇਖਣ ਆਉਂਦੇ ਨੇ, ਉਹ ਆ ਕੇ ਦੱਸਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।